ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ Parminder Kaur, Chahal collection and Boutique ਤੇ ਸਾਰੀਆਂ ਭੈਣਾਂ ਦਾ ਸਵਾਗਤ ਕਰਦੀ ਹਾਂ। ਅੱਜ ਜਿਹੜੀ ਅਸੀਂ ਕਲੈਕਸ਼ਨ ਲੈ ਕੇ ਆਏ ਹਾਂ, ਬਹੁਤ ਪਿਆਰੀ, ਬਹੁਤ ਹੀ ਸੋਹਣੀ ਰਾਮਟੈਕਸ ਦੀ ਕਲੈਕਸ਼ਨ ਲੈ ਕੇ ਆਏ ਹਾਂ, ਕਿਉਂਕਿ ਸਾਡੇ ਕੋਲ ਜਿੰਨੀਆਂ ਵੀ ਭੈਣਾਂ ਸਾਡੇ ਨਾਲ ਜੁੜ ਰਹੀਆਂ ਨੇ, ਰਾਮਟੈਕਸ ਹੋਇਆ, ਟਿਸਟਾ ਬ੍ਰਾਂਡ ਹੋਇਆ, ਆਪਣੀ ਸ਼ਾਪ ਤੇ ਤੁਹਾਡੇ ਸਾਰਿਆਂ ਦੀ ਸਪੋਰਟ ਦੇ ਨਾਲ ਹਰ ਬ੍ਰਾਂਡ ਹੁਣ ਖੁੱਲ ਰਿਹਾ ਵਾ ਤੇ ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਬਹੁਤ ਜ਼ਿਆਦਾ ਸਪੋਰਟ ਕਰ ਰਹੇ ਹੋ। ਇਸੇ ਤਰ੍ਹਾਂ ਆਪਣੀ ਸਪੋਰਟ ਨੂੰ ਬਣਾਈ ਰੱਖਿਓ। ਪ੍ਰਾਈਸ ਵੀ ਤੁਹਾਨੂੰ ਪੂਰੇ ਰੀਜ਼ਨੇਬਲ ਦੇ ਰਹੇ ਆ ਮਾਰਕੀਟ ਨਾਲੋਂ ਤੇ ਸਾਰੇ ਬੇਸ, ਸਾਰਾ ਫੈਬਰਿਕ ਪੂਰਾ ਓਰੀਜਨਲ ਤੇ ਪੂਰਾ ਪਿਓਰ ਦੇ ਵਿੱਚ ਤੁਹਾਡੇ ਤੱਕ ਪਹੁੰਚਦਾ ਕਰ ਰਹੇ ਆ, ਠੀਕ ਹੈ ਜੀ। ਸੋ ਅੱਜ ਦੀ ਜਿਹੜੀ ਕਲੈਕਸ਼ਨ ਰਹੂਗੀ, ਬਹੁਤ ਪਿਆਰੀ ਰਾਮਟੈਕਸ ਦੇ ਸੂਟ ਲੈ ਕੇ ਆਏ ਆ। ਪਹਿਲਾਂ ਵੀਡੀਓ ਆਈ ਸੀ ਮੈਚਿੰਗ ਸੂਟਾਂ ਦੀ, ਅੱਜ ਆਪਾਂ ਲੈ ਕੇ ਆਏ ਆ ਆਲ ਓਵਰ ਦੇ ਡਿਜ਼ਾਈਨ, ਠੀਕ ਹੈ ਜੀ। ਆਲ ਓਵਰ ਦੇ ਵਿੱਚ ਪੂਰੀ ਪੰਜ ਮੀਟਰ ਦੀ ਪ੍ਰੋਪਰ ਕੱਟ ਮਿਲ ਰਹੀ ਹੈ। ਇਹਨਾਂ ਦੇ ਵਿੱਚ ਤੁਹਾਨੂੰ ਦੋ ਡਿਜ਼ਾਈਨ ਅੱਜ ਦੀ ਵੀਡੀਓ ਦੇ ਮੈਂ ਸ਼ੋਅ ਕਰੂੰਗੀ। ਸੋ ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਊਗਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਕਰੀਨ ਤੇ ਜਿਹੜਾ ਸਾਡਾ ਨੰਬਰ ਚੱਲ ਰਿਹਾ ਉਹਦੇ ਉੱਪਰ ਜਾ ਕੇ ਸੈਂਡ ਕਰ ਸਕਦੇ ਹੋ ਤੇ ਘਰ ਬੈਠੇ ਆਰਾਮ ਦੇ ਨਾਲ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ, ਠੀਕ ਹੈ ਜੀ। ਤੇ ਜਿਹੜੀਆਂ ਭੈਣਾਂ ਫਸਟ ਟਾਈਮ ਸਾਡੀ ਵੀਡੀਓ ਨੂੰ ਦੇਖ ਰਹੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਜਿਹੜੀ ਕਲੈਕਸ਼ਨ ਆ ਉਹ ਕਿੱਦਾਂ ਦੀ ਲੱਗਦੀ ਆ। ਤੇ ਲਓ ਜੀ, ਦਿਖਾਉਂਦੀ ਆ ਤੁਹਾਨੂੰ ਅੱਜ ਦਾ ਫਰਸਟ ਡਿਜ਼ਾਈਨ, ਜਿਹਦਾ ਕਿ ਇੱਕ ਪੀਸ ਪਹਿਲਾਂ ਮੈਂ ਖੋਲਿਆ ਹੀ ਹੋਇਆ ਵਾ। ਲਓ ਜੀ, ਕਲਰ ਚੁਆਇਸ ਜ਼ਰੂਰ ਰੱਖਿਆ ਕਰੋ ਜਦੋਂ ਇਦਾਂ ਦੇ ਡਿਜ਼ਾਈਨ ਆਉਂਦੇ ਆ, ਕਿਉਂਕਿ ਬਹੁਤ ਪਿਆਰ ਮਿਲਦਾ, ਬਹੁਤ ਜ਼ਿਆਦਾ ਤੁਸੀਂ ਸਪੋਰਟ ਕਰਦੇ ਹੋ। ਇਦਾਂ ਰਹੂਗਾ ਇਹਦਾ ਪਹਿਲਾ ਕਲਰ। ਲਓ ਜੀ, ਚੈੱਕ ਕਰੋ ਪ੍ਰਿੰਟਿੰਗ, ਬਹੁਤ ਪਿਆਰੀ, ਬਹੁਤ ਸੋਹਣੀ ਪ੍ਰਿੰਟਿੰਗ ਰਹੂਗੀ। ਬਹੁਤ ਸੋਹਣਾ, ਬਹੁਤ ਪਿਆਰਾ ਚੈਰੀ ਸ਼ੇਡ ਦਾ ਇਹਦਾ ਜਿਹੜਾ ਬੇਸ ਰਹੂਗਾ, ਚੈਰੀ ਸ਼ੇਡ ਰਹੂਗਾ। ਜਸਟ ਸਾਰੇ ਸੂਟਾਂ ਦੇ ਵਿੱਚ ਜਿਹੜਾ ਇਹਦਾ ਬੇਸ ਆ ਉਹ ਚੇਂਜ ਹੋਊਗਾ, ਬਾਕੀ ਪ੍ਰਿੰਟਿੰਗ ਬਿਲਕੁਲ ਸੇਮ ਰਹੂਗੀ, ਠੀਕ ਆ। ਸੋ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਊਗਾ ਤੁਸੀਂ ਸਕਰੀਨਸ਼ਾਟ ਲੈਣਾ ਤੇ ਆਰਡਰ ਕਰਨਾ। ਜਿਸ ਤਰ੍ਹਾਂ ਇਹਦਾ ਬੇਸ ਆ, ਸੇਮ ਇਹਦੇ ਨਾਲ ਦਾ ਹੀ ਤੁਹਾਡਾ ਦੁਪੱਟਾ ਡਾਈ ਹੋਣਾ। ਜੇ ਤੁਸੀਂ ਦੁਪੱਟੇ ਬਾਰੇ ਸੋਚੋਗੇ ਕਿ ਇਹਦੇ ਨਾਲ ਕਿਹੜਾ ਦੁਪੱਟਾ ਕਰਵਾਵਾਂਗੇ, ਤਾਂ ਜਿਹੜਾ ਇਹਦਾ ਬੇਸ ਆ, ਮੈਂ ਨਾਲ ਦੀ ਨਾਲ ਤੁਹਾਨੂੰ ਕਲਰ ਅਸੀਂ ਦੱਸ ਹੀ ਰਹੇ ਹਾਂ, ਮਹਿਰੂਨ ਚੈਰੀ ਜਿਹਾ ਸ਼ੇਡ ਆ। ਸੋ ਉਹਦੇ ਤੇ ਤੁਹਾਡਾ ਦੁਪੱਟਾ ਨਾਲ ਰੈਡੀ ਹੋਊਗਾ ਇਹਦਾ। ਇਹ ਜਿਹੜੇ ਅਸੀਂ ਦਿਖਾ ਰਹੇ ਹਾਂ, ਇਹ ਵਿਦਆਊਟ ਦੁਪੱਟਾ ਦਿਖਾ ਰਹੇ ਹਾਂ। ਜਿਹੜੀਆਂ ਭੈਣਾਂ ਨੇ ਇਹਨਾਂ ਦੇ ਨਾਲ ਦੁਪੱਟੇ ਰੈਡੀ ਕਰਵਾਉਣੇ ਆ ਤਾਂ ਤੁਸੀਂ ਆਪਣੇ ਰੈਡੀ ਕਰਵਾ ਸਕਦੇ ਹੋ ਕਿਸੇ ਵੀ ਤਰ੍ਹਾਂ ਦਾ ਦੁਪੱਟਾ, ਠੀਕ ਹੈ ਜੀ। ਜਿਹੜੀਆਂ ਭੈਣਾਂ ਨੇ ਪਿਓਰ ਪਸ਼ਮੀਨੇ ਦਾ ਦੁਪੱਟਾ ਨਾਲ ਰੈਡੀ ਕਰਵਾਉਣਾ, ਕਿਉਂਕਿ ਇਸ ਟਾਈਮ ਪੂਰੇ trending ਦੇ ਵਿੱਚ ਆ,
From WhatsApp, Dab a heart emoji. Good morning G.
ਪੂਰੇ ਟ੍ਰੈਂਡਿੰਗ ਦੇ ਵਿੱਚ ਇਸ ਟਾਈਮ ਚੱਲ ਰਿਹਾ ਵਾ, ਮਤਲਬ ਕਿ ਪਸ਼ਮੀਨੇ ਦਾ ਦੁਪੱਟਾ। ਬਹੁਤ ਭੈਣਾਂ ਸਾਨੂੰ ਰੇਟ ਵੀ ਪੁੱਛ ਰਹੀਆਂ ਨੇ ਮੈਸੇਜ ਕਰ ਕਰਕੇ। ਸਾਢੇ ਚਾਰ ਸੌ ਦੇ ਵਿੱਚ ਉਹ ਵਾਲਾ ਦੁਪੱਟਾ ਵਾ,
YouTube Shopping sent a notification that I can't read.
ਸਾਢੇ ਚਾਰ ਸੌ ਦੇ ਵਿੱਚ ਉਹ ਵਾਲਾ ਦੁਪੱਟਾ ਵਿਦਆਊਟ ਡਾਈ, ਵਿਦਆਊਟ ਡਾਈ ਜੇ ਤੁਸੀਂ ਡਾਈ ਕਰਵਾ ਕੇ ਲੈਣਾ ਜਾਂ ਪੰਜ ਸੌ ਦੇ ਵਿੱਚ, ਯਾਨੀ ਕਿ ਐਕਸਟਰਾ ਪੰਜ ਸੌ ਦੇ ਵਿੱਚ ਉਹ ਤੁਹਾਨੂੰ ਦੁਪੱਟਾ ਮਿਲ ਜਾਊਗਾ। ਵਿਦਆਊਟ ਡਾਈ ਲੈਣਾ, ਵਿਦਆਊਟ ਡਾਈ ਲੈ ਲਓ, ਜਿਵੇਂ ਮਰਜ਼ੀ ਤੁਸੀਂ ਲੈ ਸਕਦੇ ਹੋ, ਠੀਕ ਹੈ ਜੀ। ਸੋ ਇਹ ਰਿਹਾ ਸੂਟ ਤੇ ਸੂਟ ਦਾ ਪ੍ਰਾਈਸ ਰਹੂਗਾ ਸਾਢੇ ਬਾਰਾਂ ਸੌ, ਸਾਢੇ ਬਾਰਾਂ ਸੌ। ਸਕਰੀਨ ਤੇ ਤੁਹਾਨੂੰ ਪ੍ਰਾਈਸ ਸ਼ੋ ਹੋ ਜਾਣਗੇ। ਇਹਦੇ ਮੈਂ ਕਲਰ ਡਿਜ਼ਾਈਨਿੰਗ ਤੁਹਾਨੂੰ ਆਪਾਂ ਸ਼ੋ ਕਰ ਦਿੰਨੇ ਆ। ਇਹ ਹੈਗਾ ਇਹਦਾ ਫਰਸਟ ਕਲਰ। ਨੰਬਰ ਰਹੂਗਾ ਜੀ ਇਹ ਵਾਲੇ ਸੂਟ ਦਾ ਇੱਕ, ਇੱਕ ਨੰਬਰ ਇਹ ਵਾਲਾ ਸੂਟ ਰਹੂਗਾ।
ਕਲਰ ਚਾਰ ਹੀ ਇਹਦੇ ਬਹੁਤ ਪਿਆਰੇ ਆਏ ਨੇ, ਆਲ ਓਵਰ ਸੂਟ ਨੇ, ਪਿਓਰ ਪਸ਼ਮੀਨਾ ਦੇ ਪੂਰੇ ਨਿੱਘੇ ਸੂਟ। ਆ ਲਓ ਜੀ, ਨੈਕਸਟ ਕਲਰ ਦੇਖ ਲਓ ਇਹਦਾ। ਨੈਕਸਟ ਕਲਰ ਵੀ ਬਹੁਤ ਪਿਆਰਾ, ਬਹੁਤ ਸੋਹਣਾ ਰਹੂਗਾ। ਇਹ ਥੋੜਾ ਜਿਹਾ ਰਸਟ ਜਿਹੀ ਟੋਨ ਤੇ ਚਲਾ ਜਾ ਰਿਹਾ, ਜਿਵੇਂ ਬਰਾਊਨ ਰਸਟ ਜਿਹੀ ਟੋਨ ਹੁੰਦੀ ਆ, ਰਸਟ ਜਿਹੀ ਟੋਨ ਦਾ ਇਹਦਾ ਬੇਸ ਰਹੂਗਾ। ਦੇਖੋ ਜਿੱਦਾਂ ਇਹਦੀ ਕਿਨਾਰੀ ਆ, ਸਾਰੇ ਇੱਕ ਤਾਂ ਰਾਮਟੈਕਸ ਦੀ ਤੁਹਾਨੂੰ ਸਟੈਂਪਿੰਗ ਮਿਲ ਰਹੀ ਆ, ਪਿਓਰ ਪਸ਼ਮੀਨਾ, ਠੀਕ ਹੈ ਜੀ। ਆ ਲਓ ਜੀ, ਬਹੁਤ ਸੋਹਣਾ, ਬਹੁਤ ਪਿਆਰਾ ਰਾਮਟੈਕਸ ਦਾ ਪਿਓਰ ਪਸ਼ਮੀਨਾ ਤੁਹਾਨੂੰ ਮਿਲ ਰਿਹਾ। ਤੇ ਸੈਕਿੰਡ ਚੀਜ਼ ਇਹ ਆ ਕਿ ਪੂਰੇ ਨਿੱਘੇ ਸੂਟ ਨੇ, ਆਏਂ ਨਹੀਂ ਹੈਗੇ ਵੀ ਠਰੂ ਠਰੂ ਕਰਨ ਵਾਲੇ ਨੇ। ਬਹੁਤ ਪਿਆਰਾ, ਬਹੁਤ ਸੋਹਣਾ, ਤੇ ਕੋਈ ਇਹਨਾਂ ਤੇ ਲੂੰ ਦੀ, ਕੋਈ ਬੁਰ ਦੀ, ਕਿਸੇ ਤਰ੍ਹਾਂ ਦੀ ਕੋਈ ਕੰਪਲੇਨ ਨਹੀਂ ਹੈਗੀ। ਟਿਸਟਾ ਦਾ ਪਸ਼ਮੀਨਾ ਸੇਲ ਕਰ ਰਹੇ ਹਾਂ, ਦਾਸ ਬ੍ਰਾਂਡ ਦਾ ਕਰ ਰਹੇ ਹਾਂ ਤੇ ਰਾਮਟੈਕਸ ਦਾ। ਅਸੀਂ ਜਸਟ ਤਿੰਨ ਮਤਲਬ ਕਿ ਹੈਗੀਆਂ ਜਿਨ੍ਹਾਂ ਦਾ ਅਸੀਂ ਬ੍ਰਾਂਡ ਦਾ ਇਹ ਵਾਲੀ ਕਲੈਕਸ਼ਨਾਂ ਵਿੰਟਰ ਦੀਆਂ ਕਰ ਰਹੇ ਹਾਂ, ਤੇ ਕਿਸੇ ਤਰ੍ਹਾਂ ਦੀ ਕੋਈ ਕੰਪਲੇਨ ਨਹੀਂ। ਬੇਫਿਕਰ ਹੋ ਕੇ ਤੁਸੀਂ ਆਪਣੇ ਸੂਟਾਂ ਦੇ ਆਰਡਰ ਦੇਣੇ ਨੇ, ਕਿਉਂਕਿ ਸੂਟਾਂ ਨੂੰ ਪਾਉਂਗੇ, ਹੰਢਾਉਂਗੇ। ਸੈਕਿੰਡ ਚੀਜ਼ ਜਿਹੜੀ ਸਾਰੀਆਂ ਭੈਣਾਂ ਨੂੰ ਬਹੁਤ ਜ਼ਿਆਦਾ ਇਹ ਹੈਗਾ ਕਿ ਲਾਈਟ weight ਹੋਵੇ ਪਸ਼ਮੀਨਾ। ਸੋ ਜਿੰਨਾ ਵੀ ਸਾਡਾ ਪਸ਼ਮੀਨਾ, ਚਾਹੇ ਤੁਸੀਂ ਦੁਪੱਟਿਆਂ ਨਾਲ ਲਓ, ਮਤਲਬ ਕਿ ਚਾਹੇ ਤੁਸੀਂ ਵਿਦਆਊਟ ਦੁਪੱਟਾ ਆਲ ਓਵਰ ਸੂਟ ਲੈ ਰਹੇ ਹੋ, ਚਾਹੇ ਮੈਚਿੰਗ ਲੈ ਰਹੇ ਹੋ, ਸਾਰੇ ਸੂਟ ਜਿਹੜੇ ਰਹਿਣਗੇ ਬਿਲਕੁਲ ਲਾਈਟ weight ਰਹਿਣਗੇ, ਕਿਸੇ ਦਾ ਵੀ ਕੋਈ weight ਨਹੀਂ ਤੇ ਓਨੇ ਹੀ ਨਿੱਘੇ ਹੋਣਗੇ। ਲਓ ਜੀ, ਇਹ ਹੈਗਾ ਇਹਦਾ ਸੈਕਿੰਡ ਕਲਰ। ਨੰਬਰ ਇਹ ਵਾਲੇ ਸੂਟ ਦਾ ਰਹੂਗਾ ਜੀ ਦੋ, ਦੋ ਨੰਬਰ ਇਹ ਵਾਲਾ ਸੂਟ ਰਹੂਗਾ। ਨੈਕਸਟ ਵਾਲਾ ਇਹਦੇ ਵਿੱਚ ਆਊਗਾ ਬਲੈਕ, ਪ੍ਰੋਪਰ ਬਲੈਕ ਨਹੀਂ ਹੈਗਾ, ਬਲੂ ਬਲੈਕ ਜਿਹਾ ਕਲਰ ਆ। ਆ ਲਓ, ਇਹਦੇ ਨਾਲ ਤੁਸੀਂ ਪਿੰਕ ਕਲਰ ਦੀ ਦੁਪੱਟਾ ਵੀ ਲੈ ਸਕਦੇ ਹੋ, ਪੀਚ। ਇਹਦੀ ਕੰਨੀ ਦੇਖੋ ਪੀਚ ਕਲਰ ਦੇ ਉੱਪਰ, ਇਹਦੀ ਕੰਨੀ ਆ ਜਿਹੜੀ ਪੀਚ ਕਲਰ ਦੀ ਆ, ਜਿਵੇਂ ਡਾਰਕ ਸੂਟ ਹੋ ਗਿਆ, ਲਾਈਟ ਦੁਪੱਟਾ ਹੋ ਗਿਆ, ਬਹੁਤ ਸੋਹਣਾ ਲੱਗੂਗਾ, ਬਹੁਤ ਪਿਆਰਾ। ਇਹ ਜੈਡ ਬਲੈਕ ਕਲਰ ਨਹੀਂ ਹੈਗਾ, ਥੋੜਾ ਜਿਹਾ ਬਲੂ ਬਲੈਕ ਜਿਹਾ ਕਲਰ ਆ, ਬਹੁਤ ਸੋਹਣਾ, ਬਹੁਤ ਪਿਆਰਾ ਕਲਰ ਆ। ਸੈਕਿੰਡ ਚੀਜ਼ ਆ ਵੀ ਇਹਦਾ ਦੁਪੱਟਾ ਜਿਹੜਾ ਟਾਈ ਡਾਈ ਹੋ ਕੇ ਰੈਡੀ ਹੋਊਗਾ, ਬਹੁਤ ਸੋਹਣਾ ਸੂਟ ਰੈਡੀ ਹੋਊਗਾ। ਨਾਲ ਸੇਮ ਇਹਦੇ ਨਾਲ ਦੀਆਂ ਪਾਈਪਿੰਗਸ ਵਗੈਰਾ ਸੂਟ ਤੇ ਲੱਗ ਜਾਣਗੀਆਂ। ਜਿੰਨਾ ਭੈਣਾਂ ਨੇ ਸਟਿਚਿੰਗ ਕਰਵਾਉਣੀ ਆ, ਸਟਿਚਿੰਗ ਵੀ ਤੁਸੀਂ ਕਰਵਾ ਸਕਦੇ ਹੋ, ਉਹ ਵੀ ਆਪਣੇ ਕੋਲ ਅਵੇਲੇਬਲ ਆ ਜੀ। ਨੰਬਰ ਰਹੂਗਾ ਜੀ ਤਿੰਨ, ਤਿੰਨ ਨੰਬਰ ਇਹ ਵਾਲਾ ਸੂਟ ਰਹੂਗਾ। ਲਓ ਜੀ, ਨੈਕਸਟ ਵਾਲਾ ਜਿਹੜਾ ਆ ਰਿਹਾ, ਇਹ ਵੀ ਕਲਰ ਬਹੁਤ ਪਿਆਰਾ ਰਹੂਗਾ। ਆ ਲਓ ਜੀ, ਇਹ ਆ ਗਿਆ coffee shade, proper coffee shade. ਇਹਦੇ ਨਾਲ ਕਾਫੀ ਦੁਪੱਟਾ ਹੀ ਰੈਡੀ ਹੋਊਗਾ। ਇਹਦੀ ਕੰਨੀ ਚੈੱਕ ਕਰ ਲਓ, ਕਾਫੀ ਸ਼ੇਡ ਦੀ ਹੋਈ ਕੰਨੀ ਰਹੂਗੀ। ਆਹ ਵਾਲਾ ਪੀਸ ਆ ਜਿਹੜਾ ਜਸਟ ਮੈਚਿੰਗ ਦੇ ਵਿੱਚ ਜਾ ਰਿਹਾ, ਬਾਕੀ ਸਾਰੇ ਪੀਸਾਂ ਦੇ ਬੇਸ ਨਾਲ ਦਾ ਦੁਪੱਟਾ ਹੀ ਰੈਡੀ ਹੋ ਰਿਹਾ। ਇਹਦਾ ਕਾਫੀ ਸ਼ੇਡ ਆ ਜਿਹੜਾ ਇਸ ਟਾਈਮ ਪੂਰੇ ਟ੍ਰੈਂਡਿੰਗ ਤੇ ਕਲਰ ਚੱਲ ਰਿਹਾ, ਹਾਈ ਡਿਮਾਂਡ ਆ ਕਾਫੀ ਸ਼ੇਡ ਦੀ ਬਹੁਤ ਜ਼ਿਆਦਾ। ਸੋ ਜਿਹੜੀਆਂ ਭੈਣਾਂ ਨੂੰ ਜਿਹੜਾ ਵੀ ਪੀਸ ਪਸੰਦ ਆ ਰਿਹਾ, ਫਟਾਫਟ ਸਕਰੀਨਸ਼ਾਟ ਲਈ ਚੱਲੋ ਤੇ ਆਰਡਰ ਆਪਣੇ ਕਰੀ ਚੱਲੋ, ਕਿਉਂਕਿ ਆਲ ਓਵਰ ਦਾ ਪੇਮੈਂਟਾਂ ਸਾਡੇ ਕੋਲ ਸੇਵ ਹੋ ਜਾਂਦੀਆਂ, ਸਟਾਕ ਸਭ ਤੋਂ ਪਹਿਲਾਂ ਕਲੀਅਰ ਹੋ ਜਾਂਦਾ, ਕਿਉਂਕਿ ਭੈਣਾਂ ਨਾਲ ਦੀ ਨਾਲ ਪੇਮੈਂਟਾਂ ਕਈ ਵਾਰੀ ਲੇਟ ਕਰ ਦਿੰਦੀਆਂ ਨੇ, ਕਰਦੀਆਂ ਨਹੀਂ ਹੈਗੀਆਂ। ਸੋ ਜਾਨੂੰ ਸਾਰਾ ਸਟਾਕ ਹੀ ਕਲੀਅਰ ਹੋ ਜਾਂਦਾ, ਫਿਰ ਪੇਮੈਂਟਾਂ ਸਾਡੇ ਸਿਰ ਆ ਜਾਂਦੀਆਂ। ਸੋ ਜਿੰਨਾ ਭੈਣਾਂ ਦੀਆਂ ਪੇਮੈਂਟਾਂ ਰਹਿੰਦੀਆਂ ਨੇ ਪਿਛਲੀ ਵੀਡੀਓ ਚੋਂ, ਹੁਣ ਤੁਸੀਂ ਆਪਣੇ ਆਰਡਰ ਲੈ ਇਹਨਾਂ ਚੋਂ ਸਿਲੈਕਟ ਕਰਕੇ ਆਪਣੇ ਲਗਵਾ ਸਕਦੇ ਹੋ ਤੇ ਜਿਹੜੇ ਵੀ ਕਲਰ ਤੁਹਾਨੂੰ ਚਾਹੀਦੇ ਨੇ। ਨੈਕਸਟ ਡਿਜ਼ਾਈਨ ਜਿਹੜਾ ਮੈਂ ਤੁਹਾਨੂੰ ਦਿਖਾਉਣ ਲੱਗੀ ਆ, ਬਹੁਤ ਪਿਆਰਾ, ਬਹੁਤ ਸੋਹਣਾ ਡਿਜ਼ਾਈਨ ਰਹੂਗਾ ਇਹ। ਇਹ ਸਪੈਸ਼ਲ ਅਸੀਂ ਲੈ ਕੇ ਆਏ ਆ ਓਲਡ ਏਜ ਦੇ ਲਈ, ਕਿਉਂਕਿ ਇਦਾਂ ਦੀਆਂ ਕਲੈਕਸ਼ਨਾਂ ਸਾਡੇ ਕੋਲ ਬਹੁਤ ਡਾਰਕ ਚਾਰਟ ਤਾਂ ਸਾਡੇ ਕੋਲ ਹਮੇਸ਼ਾ ਆਉਂਦੇ ਜਾਂਦੇ ਰਹਿੰਦੇ ਨੇ, ਬਟ ਇਦਾਂ ਦੇ ਪ੍ਰਿੰਟ ਤੇ ਇਦਾਂ ਦੇ ਕਲਰ ਸਾਨੂੰ ਸਪੈਸ਼ਲੀ ਮੰਗਵਾਉਣੇ ਪੈਂਦੇ ਨੇ। ਆ ਲਓ, ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ ਪ੍ਰਿੰਟ ਰਹੂਗਾ, ਪਿਓਰ ਪਸ਼ਮੀਨਾ, ਇਹ ਵੀ ਰਾਮਟੈਕਸ ਦਾ ਹੀ ਰਹੂਗਾ। ਇਹਦਾ ਕਲਰ ਚੈੱਕ ਕਰ ਲਓ, ਬਹੁਤ ਪਿਆਰਾ, ਬਹੁਤ ਸੋਹਣਾ। ਜਾਣੀ ਕਿ ਕਿਸੇ ਵੀ ਭੈਣ ਨੇ ਆਪਣੀ ਮੰਮਾ ਲਈ, ਦਾਦੀ ਲਈ, ਕਿਸੇ ਲਈ ਵੀ ਤੁਸੀਂ ਆਪਣਾ ਇਹ ਸੂਟ ਰੈਡੀ ਕਰਵਾਉਣਾ, ਕਰਵਾ ਸਕਦੇ ਹੋ। ਫੇਰ ਰਿਪੀਟ ਕਰ ਰਹੀ ਹਾਂ, ਸਟਿਚਿੰਗ ਵੀ ਅਵੇਲੇਬਲ ਆ, ਬਸ ਇੰਨਾ ਕੁ ਹੈਗਾ ਜੀ। ਤੇ ਨਾਲ ਦੁਪੱਟਾ ਰੈਡੀ ਕਰਵਾਉਣਾ, ਉਹ ਵੀ ਦੱਸ ਸਕਦੇ ਹੋ। ਸਟਿਚਿੰਗ ਲਈ ਥੋੜਾ ਜਿਹਾ ਟਾਈਮ ਜ਼ਰੂਰ ਦੇਣਾ ਪੈਂਦਾ, ਇਹ ਨਹੀਂ ਵੀ ਅੱਜ ਆਰਡਰ ਦਿੱਤਾ ਤੇ ਦੋ ਤਿੰਨ ਦਿਨਾਂ 'ਚ ਨਹੀਂ ਰੈਡੀ ਹੁੰਦਾ। ਪੰਜ ਤੋਂ ਸੱਤ ਦਿਨ ਦਾ ਸਾਨੂੰ ਟਾਈਮ ਦੇਣਾ ਹੀ ਪੈਂਦਾ ਜੇ ਤੁਸੀਂ ਸਾਡੇ ਕੋਲੋਂ ਸਟਿਚਿੰਗ, ਕਿਉਂਕਿ ਓਵਰਲੋਡ ਚੱਲ ਰਿਹਾ ਸਟਿਚਿੰਗ ਦਾ ਸਾਡਾ ਸਾਰਾ। ਤੇ ਇਦਾਂ ਰਹੂਗਾ ਇਹਦਾ ਫਰਸਟ ਕਲਰ, ਬਹੁਤ ਪਿਆਰਾ, ਬਹੁਤ ਸੋਹਣਾ ਫਰਸਟ ਕਲਰ ਆ ਜੀ ਇਹਦਾ। ਇਹ ਲਾਈਟ ਜਿਹਾ, ਬਿਲਕੁਲ ਲਾਈਟ ਜਿਹਾ ਪਰਪਲ ਸ਼ੇਡ ਦੇ ਉੱਪਰ ਇਹਦੀ ਡਿਜ਼ਾਈਨਿੰਗ ਜਾ ਰਹੀ ਆ। ਨੰਬਰ ਇਹਦਾ ਰਹੂਗਾ ਪੰਜ। ਨੈਕਸਟ ਕਲਰ ਜਿਹੜਾ ਇਹਦੇ ਵਿੱਚ ਆਊਗਾ ਜੀ, ਉਹ ਆਊਗਾ ਲਾਈਟ ਜਿਹਾ ਸਕਾਈ ਬਲੂ ਕਲਰ। ਇਹ ਵੀ ਕਲਰ ਬਹੁਤ ਪਿਆਰਾ ਰਹੂਗਾ, ਬਹੁਤ ਸੋਹਣਾ। ਲਓ, ਕਲਰ ਬਹੁਤ ਪਿਆਰੇ ਪਿਆਰੇ, ਪ੍ਰਿੰਟ ਵੀ ਬਹੁਤ ਸੋਹਣਾ ਆਇਆ, ਬਹੁਤ ਸਰਦਾਰੀ ਜਿਹਾ ਪ੍ਰਿੰਟ ਆਇਆ ਇਹ। ਆਲ ਓਵਰ ਇੱਕ ਤਾਂ ਤੁਹਾਨੂੰ ਮਿਲ ਰਿਹਾ, ਸੈਕਿੰਡ ਚੀਜ਼ ਕਲਰ ਬਹੁਤ ਸੋਹਣੇ ਆਏ ਨੇ, ਥਰਡ ਦਾ ਪ੍ਰਿੰਟਿੰਗ ਵੀ ਬਹੁਤ ਵਧੀਆ, ਜਾਣੀ ਕਿ ਬਹੁਤ ਸੋਹਣੀ ਆਈ ਆ। ਸੋ ਫਟਾਫਟ ਸਕਰੀਨਸ਼ਾਟ ਲਈ ਚੱਲੋ। ਲਾਈਟ ਇਹ ਹੈਗਾ ਸਕਾਈ ਬਲੂ ਜਿਹਾ ਕਲਰ, ਬਲੂ ਟੋਨ ਦੀ ਤੇ ਉੱਪਰ ਜਾ ਰਿਹਾ। ਨੰਬਰ ਇਹ ਵਾਲੇ ਸੂਟ ਦਾ ਰਹੂਗਾ ਜੀ ਛੇ, ਛੇ ਨੰਬਰ ਇਹ ਵਾਲਾ ਸੂਟ ਰਹੂਗਾ। ਐਂਡ ਨੈਕਸਟ ਸਾਡਾ ਜਿਹੜਾ ਰਹੂਗਾ, ਇਹ ਰਹੂਗਾ ਲੈਮਨ ਸ਼ੇਡ। ਲੈਮਨ ਸ਼ੇਡ ਦੇ ਉੱਪਰ ਇਹ ਵੀ ਪ੍ਰਿੰਟ ਬਹੁਤ ਪਿਆਰਾ, ਦੇਖੋ ਇਹਦੀ ਪ੍ਰਿੰਟਿੰਗ, ਇਹ ਵੀ ਪ੍ਰਿੰਟਿੰਗ ਬਹੁਤ ਸੋਹਣੀ ਆ, ਬਹੁਤ ਪਿਆਰੀ ਆ। ਜਦੋਂ ਖੁੱਲਦਾ ਨਾ ਪ੍ਰੋਪਰ ਸੂਟ, ਉਦੋਂ ਇਹਦੀ ਪ੍ਰਿੰਟਿੰਗ ਦੇਖੋ ਪੂਰੀ ਖਿੜ ਕੇ ਆਉਂਦੀ ਆ। ਬਹੁਤ ਸੋਹਣਾ ਪ੍ਰਿੰਟ ਆ, ਬਹੁਤ ਪਿਆਰਾ। ਲੈਮਨ ਜਿਹੀ ਟੋਨ ਦੇ ਉੱਪਰ ਆ, ਬਹੁਤ ਸੋਹਣਾ, ਬਹੁਤ ਪਿਆਰਾ। ਫਟਾਫਟ ਬਸ ਸਕਰੀਨਸ਼ਾਟ ਲੈਣਾ ਤੇ ਕਰਨਾ ਆਰਡਰ। ਨੰਬਰ ਇਹ ਵਾਲਾ ਸੂਟ ਦਾ ਰਹੂਗਾ ਜੀ ਸੱਤ, ਸੱਤ ਨੰਬਰ ਇਹ ਵਾਲਾ ਸੂਟ ਰਹੂਗਾ। ਐਂਡ ਨੈਕਸਟ ਤੇ ਲਾਸਟ ਜਿਹੜਾ ਮੈਂ ਅੱਜ ਦੀ ਵੀਡੀਓ ਦਾ ਤੁਹਾਨੂੰ ਦਿਖਾਉਣ ਲੱਗੀ ਆ, ਆ ਲਓ ਜੀ, ਇਹ ਰਹੂਗਾ ਪਿਸਤਾ ਗ੍ਰੀਨ ਕਲਰ, ਪਿਸਤਾ ਗ੍ਰੀਨ ਟੋਨ ਦੇ ਉੱਪਰ ਰਹੂਗਾ। ਇਹ ਵੀ ਕਲਰ ਕੰਬੀਨੇਸ਼ਨ ਬਹੁਤ ਸੋਹਣਾ, ਕਲਰ ਕੋਈ ਨਹੀਂ ਛੱਡਣ ਵਾਲਾ, ਇਸ ਲਈ ਭੈਣ ਬਣ ਕੇ ਕਲਰਾਂ ਪਿੱਛੇ ਨਾ ਉਹ ਕਰਿਓ ਵੀ ਆਹੀ ਕਲਰ ਚਾਹੀਦਾ। ਚਾਰ ਹੀ ਕਲਰ ਬਹੁਤ ਸੋਹਣੇ ਆ, ਇੱਕ ਦੋ ਕਲਰਾਂ ਦੀ ਚੁਆਇਸ ਰੱਖਿਓ ਤਾਂ ਕਿ ਇੱਕ ਨਾ ਹੋਇਆ ਤਾਂ ਦੂਸਰਾ ਤੁਹਾਨੂੰ ਅਸੀਂ ਦੇ ਸਕੀਏ। ਬਹੁਤ ਸੋਹਣੇ ਕਲਰ ਨੇ, ਬਹੁਤ ਪਿਆਰੀ ਪ੍ਰਿੰਟਿੰਗ ਆ, ਪ੍ਰੋਪਰ ਸਰਦਾਰੀ ਜਿਹੀ ਲੁੱਕ ਦੇ ਪ੍ਰਿੰਟ ਨੇ। ਤੇ ਨੰਬਰ ਇਹ ਵਾਲੇ ਸੂਟ ਦਾ ਰਹੂਗਾ ਜੀ ਅੱਠ, ਅੱਠ ਨੰਬਰ ਇਹ ਵਾਲਾ ਸੂਟ ਰਹੂਗਾ।
ਸੋ ਜਿਹੜੀਆਂ ਵੀ ਭੈਣਾਂ ਨੂੰ ਇਹਨਾਂ ਵਿੱਚੋਂ ਜਿਹੜਾ ਵੀ ਪ੍ਰਿੰਟ, ਜਿਹੜਾ ਵੀ ਸੂਟ ਕਹੋਗੇ, ਇੱਕ ਤਾਂ ਮੈਂ ਡਾਰਕ ਸ਼ੇਡ ਦਿਖਾ ਦਿੱਤਾ ਤੁਹਾਨੂੰ, ਜਿਨ੍ਹਾਂ ਨੇ ਡਾਰਕ ਵਧੀਆ ਹਨਾ ਸੋਹਣੇ ਦੁਪੱਟੇ ਨਾਲ ਲਗਵਾਉਣੇ ਆ ਤਾਂ ਤੁਸੀਂ ਪਹਿਲੇ ਵਾਲੇ ਸੈੱਟ ਚੋਂ ਕਰ ਲਿਓ। ਜਿਨ੍ਹਾਂ ਨੇ ਲਾਈਟ ਜਿਹੇ ਕਲਰ ਤੇ ਮੀਡੀਅਮ ਜਿਹਾ ਪ੍ਰਿੰਟ ਲੈਣਾ ਤਾਂ ਤੁਸੀਂ ਆਹ ਵਾਲਾ ਸੈੱਟ ਦੇਖ ਲਓ, ਬਹੁਤ ਪਿਆਰਾ, ਬਹੁਤ ਸੋਹਣਾ ਆਇਆ। ਸੋ ਫਟਾਫਟ ਲੈ ਕੇ ਸਕਰੀਨਸ਼ਾਟ, ਸਕਰੀਨ ਤੇ ਨੰਬਰ ਚੱਲ ਰਿਹਾ, ਜਾ ਕੇ ਫਟਾਫਟ ਸਕਰੀਨਸ਼ਾਟ ਭੇਜ ਦਿਓ। ਤੇ ਜਾਣ ਤੋਂ ਪਹਿਲਾਂ ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਕਰ ਦਿਓ ਵੀਡੀਓ ਨੂੰ, ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।